ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਈ ਹੈ ਜੀ ਬਹੁਤ ਹੀ ਵਧੀਆ ਰੈਸਪੀ ਜਿਹੜੀ ਕਿ ਸਾਰਿਆਂ ਦੀ ਮਨਪਸੰਦ ਹੁੰਦੀ ਹੈ। ਅੱਜ ਆਪਾਂ ਬਣਾਏ ਹੈ ਜੀ ਸਮੋਸੇ। ਇਹਨਾਂ ਨੂੰ ਬਹੁਤ ਹੀ ਈਜ਼ੀਲੀ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਚਲੋ ਜੀ, ਆਪਾਂ ਇਹਦੀ ਰੈਸਪੀ ਜਿਹੜੀ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇਹਦੇ ਲਈ ਆਪਾਂ ਲਿਆ ਸੀ ਜੀ ਦੋ ਕੌਲੀਆਂ ਲਿਆ ਸੀ ਮੈਦਾ ਤੇ ਇੱਕ ਚਮਚ ਲਿਆ ਸੀ ਅਜਵਾਇਣ ਤੇ ਚਾਰ ਚਮਚ ਲਿਆ ਸਰ੍ਹੋਂ ਦਾ ਤੇਲ ਗਰਮ ਕਰਕੇ। ਹੁਣ ਆਪਾਂ ਮੈਦੇ ਨੂੰ ਜਿਹੜਾ ਖੁੱਲ੍ਹੇ ਬਰਤਨ ਦੇ ਵਿੱਚ ਕੱਢ ਲਵਾਂਗੇ। ਮੈਦੇ ਦੇ ਵਿੱਚ ਆਪਾਂ ਜਿਹੜਾ ਇੱਕ ਚਮਚਾ ਜਿਹੜਾ ਅਜਵਾਇਣ ਦਾ ਲਿਆ ਸੀ, ਇਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰਕੇ ਆਪਾਂ ਇਸ ਤਰੀਕੇ ਨਾਲ ਆ ਜਿਹੜਾ ਇਹਦੇ ਵਿੱਚ ਪਾ ਲਾਂਗੇ ਤਾਂ ਕਿ ਜਿਹੜਾ ਟੇਸਟ ਹੈਗਾ ਸਮੋਸੇ ਦਾ ਬਹੁਤ ਵਧੀਆ ਆਵੇ ਤੇ ਇਹਦੇ ਨਾਲ ਜਿਹੜਾ ਹਾਜ਼ਮਾ ਉਹ ਵੀ ਵਧੀਆ ਰਹਿੰਦਾ। ਹੁਣ ਆਪਾਂ ਜਿਹੜਾ ਚਾਰ ਚਮਚ ਸਰ੍ਹੋਂ ਦਾ ਤੇਲ ਲਿਆ ਸੀਗਾ, ਇਹਦੇ ਨਾਲ ਜਿਹੜੇ ਸਮੋਸੇ ਆ ਕ੍ਰਿਸਪੀ ਬਣਨਗੇ ਤੇ ਤੇਲ ਨੂੰ ਆਪਾਂ ਗਰਮ ਕਰਕੇ ਪਾਇਆ ਇਹਦੇ 'ਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ ਟੇਸਟ ਦੇ ਅਕੋਰਡਿੰਗ। ਹੁਣ ਚੰਗੀ ਤਰ੍ਹਾਂ ਨਾਲ ਆਪਾਂ ਜਿਹੜਾ ਤੇਲ ਦੇ ਵਿੱਚ ਆ ਜਿਹੜਾ ਮੈਦੇ ਨੂੰ ਮਿਕਸ ਕਰ ਲਾਂਗੇ ਤਾਂ ਕਿ ਜਿਹੜਾ ਮੈਦੇ ਟੈਕਸਚਰ ਆ ਬਿਲਕੁਲ ਬਦਲ ਜੇ। ਤੇ ਦੇਖ ਸਕਦੇ ਜਿਹੜਾ ਮੈਦਾ ਕਾਫੀ ਚੇਂਜ ਹੋ ਗਿਆ ਪਹਿਲਾਂ ਨਾਲੋਂ, ਤੇਲ ਆ ਜਿਹੜਾ ਵਿੱਚ ਮਿਕਸ ਹੋ ਗਿਆ ਚੰਗੀ ਤਰ੍ਹਾਂ ਤੇ ਇਸ ਤਰੀਕੇ ਨਾਲ ਹੋਊਗਾ, ਚੰਗੀ ਤਰ੍ਹਾਂ ਰੱਜ ਜੂਗਾ। ਹੁਣ ਆਪਾਂ ਇਹਨੂੰ ਜਿਹੜਾ ਇੱਕ ਗਲਾਸ ਪਾਣੀ ਲਿਆ ਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਸਖਤ ਜਿਹਾ ਡੋ ਤਿਆਰ ਕਰ ਲਾਂਗੇ। ਇਹਨੂੰ ਬਹੁਤ ਜ਼ਿਆਦਾ ਢਿੱਲਾ ਨਹੀਂ ਕਰਨਾ, ਬਿਲਕੁਲ ਸਖਤ ਬਣਾਉਣਾ ਹੈਗਾ ਤਾਂ ਕਿ ਜਿਹੜੇ ਸਮੋਸੇ ਆ ਵਧੀਆ ਬਣਨ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਉੱਪਰ ਛਿੜਕ ਕੇ ਆਟੇ ਨੂੰ ਜਿਹੜਾ ਗੁੰਨ ਲਾਂਗੇ। ਜੇਕਰ ਆਪਾਂ ਇੱਕਦਮ ਪਾਣੀ ਜ਼ਿਆਦਾ ਪਾ ਤਾ ਤਾਂ ਜਿਹੜਾ ਆਪਣਾ ਡੋ ਆ ਬਹੁਤ ਢਿੱਲਾ ਹੋ ਜਾਊਗਾ, ਇਸ ਲਈ ਆਪਾਂ ਲੋੜ ਦੇ ਮੁਤਾਬਕ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਾਂਗੇ। ਇਸੇ ਤਰੀਕੇ ਨਾਲ ਆਪਾਂ ਜਿਹੜਾ ਡੋ ਆ ਸਖਤ ਜਿਹਾ ਡੋ ਤਿਆਰ ਕਰ ਲਾਂਗੇ। ਇਹਦਾ ਡੋ ਥੋੜ੍ਹਾ ਜਿਹਾ ਗੁੰਨਣਾ ਔਖਾ ਹੁੰਦਾ ਕਿਉਂਕਿ ਬਹੁਤ ਸਖਤ ਬਣਾਉਣਾ ਪੈਂਦਾ। ਇਸ ਤਰੀਕੇ ਨਾਲ ਆ ਜਿਹੜਾ ਆਪਾਂ ਡੋ ਤਿਆਰ ਕਰ ਲੈਣਾ। ਪਾਣੀ ਜਿਹੜਾ ਆਪਾਂ ਇੱਕ ਗਲਾਸ ਲਿਆ ਸੀ, ਪਰ ਉਹਦੇ ਵਿੱਚ ਆਪਾਂ ਅੱਧਾ ਗਲਾਸ ਹੀ ਪਾਣੀ ਯੂਜ਼ ਕਰਾਂਗੇ। ਇਸ ਤਰੀਕੇ ਨਾਲ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਚਾਰ ਤੋਂ ਪੰਜ ਮਿੰਟ ਤੱਕ ਇਸ ਤਰੀਕੇ ਨਾਲ ਆਪਾਂ ਇਹਨੂੰ ਗੁੰਨਣਾ ਚੰਗੀ ਤਰ੍ਹਾਂ। ਪਾਣੀ ਬਿਲਕੁਲ ਨਹੀਂ ਇਸ ਤੋਂ ਬਾਅਦ ਲਗਾਉਣਾ। ਇਸੇ ਤਰੀਕੇ ਨਾਲ ਆਪਾਂ ਨੂੰ ਮਲ ਮਲ ਕੇ ਚੰਗੀ ਤਰ੍ਹਾਂ ਗੁੰਨ ਲਾਂਗੇ ਚਾਰ ਤੋਂ ਪੰਜ ਮਿੰਟ ਤੱਕ। ਜੇਕਰ ਆਪਾਂ ਡੋ ਵਧੀਆ ਤਿਆਰ ਕਰ ਲਾਂਗੇ ਇਹਦਾ ਤਾਂ ਸਮੋਸੇ ਵੀ ਵਧੀਆ ਬਣਨਗੇ। ਹੁਣ ਆਪਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਡੋ ਇਸ ਤਰ੍ਹਾਂ ਤਿਆਰ ਹੋਇਆ। ਹੁਣ ਆਪਾਂ ਇਹਨੂੰ ਜਿਹੜਾ ਵੀਹ ਮਿੰਟ ਤੱਕ ਕਿਸੇ ਗਿੱਲੇ ਕੱਪੜੇ ਨਾਲ ਢੱਕ ਕੇ ਰੱਖ ਦਾਂਗੇ। ਉਹਨਾਂ ਟਾਈਮ ਆਪਾਂ ਜਿਹੜਾ ਸਮੋਸਿਆਂ ਦਾ ਮਸਾਲਾ ਤਿਆਰ ਕਰਾਂਗੇ। ਇਹਦੇ ਲਈ ਆਪਾਂ ਲਏ ਸੀ ਜੀ ਅੱਠ ਮੀਡੀਅਮ ਸਾਈਜ਼ ਦੇ ਆਲੂ ਬੋਇਲ ਕਰਕੇ, ਚਾਰ ਹਰੀਆਂ ਮਿਰਚਾਂ ਤੇ ਦੋ ਪਿਆਜ਼। ਇਹ ਆਪਾਂ ਪਾਇਆ ਜੀ ਇੱਕ ਚਮਚਾ ਆਮਚੂਰ ਪਾਊਡਰ ਦਾ, ਇੱਕ ਚਮਚ ਪਾਇਆ ਗਰਮ ਮਸਾਲਾ, ਇੱਕ ਚਮਚ ਹੀ ਪਾਇਆ ਜੀ ਆਪਾਂ ਰੋਸਟਡ ਜੀਰਾ ਪਾਊਡਰ, ਟੇਸਟ ਬਹੁਤ ਵਧੀਆ ਆਉਂਦਾ ਇਹਦੇ ਨਾਲ। ਤੇ ਇੱਕ ਚਮਚ ਦੇ ਕਰੀਬ ਆਪਾਂ ਨਮਕ ਪਾਇਆ, ਇੱਕ ਚਮਚ ਪਾਈ ਹੈ ਜੀ ਕਸੂਰੀ ਮੇਥੀ, ਅੱਧਾ ਚਮਚ ਪਾਈ ਕਸ਼ਮੀਰੀ ਲਾਲ ਮਿਰਚ। ਇਹ ਨਾਲ ਕੁੜੱਤਣ ਬਹੁਤ ਘੱਟ ਹੁੰਦੀ ਹੈ, ਬਟ ਜਿਹੜਾ ਕਲਰ ਆ ਸੋਹਣਾ ਆਉਂਦਾ। ਤੇ ਹਲਦੀ ਆਪਾਂ ਪਾਈ ਆ ਜੀ ਕਲਰ ਦੇ ਲਈ।
ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹੱਥ ਨਾਲ ਮਿਕਸ ਕਰ ਲਾਂਗੇ। ਤੁਸੀਂ ਜੇਕਰ ਹਲਦੀ ਨਹੀਂ ਵੀ ਪਾਉਣੀ ਤਾਂ ਤੁਸੀਂ ਅਵੋਇਡ ਵੀ ਕਰ ਸਕਦੇ ਹੋ। ਹੁਣ ਆਪਾਂ ਕੜਾਹੀ ਦੇ ਵਿੱਚ ਜਿਹੜਾ ਤਿੰਨ ਚਮਚ ਤੇਲ ਦੇ ਪਾ ਲਏ ਆ ਜੀ। ਤੇਲ ਜਿਹੜਾ ਚੰਗੀ ਤਰ੍ਹਾਂ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਜੀਰਾ ਪਾਵਾਂਗੇ ਤੇ ਜੀਰੇ ਨੂੰ ਇੱਕ ਤੋਂ ਦੋ ਮਿੰਟ ਤੱਕ ਘੱਟ ਫਲੇਮ ਤੇ ਜਿਹੜਾ ਥੋੜ੍ਹਾ ਫਰਾਈ ਕਰ ਲਾਂਗੇ। ਜੀਰਾ ਆਪਣਾ ਜਿਹੜਾ ਫਰਾਈ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਕੱਟੀ ਹੋਈ ਹਰੀ ਮਿਰਚ ਆ ਉਹ ਪਾਵਾਂਗੇ। ਇਹਦੇ ਵਿੱਚ ਦੋ ਲਾਲ ਮਿਰਚਾਂ ਵੀ ਪਾਤੀਆਂ ਸੀ ਆਪਾਂ ਕੱਟੀਆਂ ਹੋਈਆਂ। ਇਸੇ ਤਰੀਕੇ ਨਾਲ ਆਪਾਂ ਜਿਹੜਾ ਮਿਰਚਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਦੋ ਪਿਆਜ਼ ਜਿਹੜੇ ਬਰੀਕ ਬਰੀਕ ਕੱਟ ਕੇ ਰੱਖੇ ਸੀ, ਇਹਨਾਂ ਨੂੰ ਐਡ ਕਰ ਲਾਂਗੇ। ਤੁਹਾਡੇ ਕੋਲ ਜੇਕਰ ਕੋਈ ਮਟਰ ਹੈਗੇ ਆ, ਹਰੇ ਫਰੋਜ਼ਨ ਮਟਰ ਮਿਲ ਜਾਂਦੇ ਆ, ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪਿਆਜ਼ ਨੂੰ ਚੰਗੀ ਤਰ੍ਹਾਂ ਜਿਹੜਾ ਭੁੰਨ ਲਾਂਗੇ ਘੱਟ ਫਲੇਮ ਤੇ, ਤਾਂ ਕਿ ਜਿਹੜਾ ਤੜਕਾ ਆਪਣਾ ਜਲੇ ਨਾ। ਇਸੇ ਤਰੀਕੇ ਨਾਲ ਆਪਾਂ ਇਹਨੂੰ ਭੁੰਨ ਲੈਣਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਸੀਗਾ ਮਿਲਾ ਕੇ ਰੱਖਿਆ ਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜਿਹੜਾ ਮਸਾਲਾ ਤੁਸੀਂ ਦੇਖ ਸਕਦੇ ਬਿਲਕੁਲ ਸੁੱਕਾ ਸੁੱਕਾ ਬਣੂਗਾ, ਕਿਉਂਕਿ ਤੇਲ ਆਪਾਂ ਬਹੁਤ ਘੱਟ ਪਾਇਆ ਇਹਦੇ ਵਿੱਚ। ਤੇ ਇਸੇ ਤਰ੍ਹਾਂ ਹੀ ਤੁਸੀਂ ਬਣਾਉਣਾ। ਇਸੇ ਤਰੀਕੇ ਨਾਲ ਇਹਨੂੰ ਦੋ ਕੁ ਮਿੰਟ ਤੱਕ ਫਰਾਈ ਕਰ ਲੈਣਾ ਚੰਗੀ ਤਰ੍ਹਾਂ, ਜਿਹੜਾ ਮਸਾਲਾ ਹੈਗਾ ਪਿਆਜ਼ ਦੇ ਵਿੱਚ ਰਚ ਜੇ। ਹੁਣ ਆਪਾਂ ਜਿਹੜੇ ਆਲੂ ਸੀ ਮੈਸ਼ ਕਰਕੇ ਰੱਖ ਲਏ ਸੀ ਤੇ ਇਹਨਾਂ ਆਲੂਆਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਨਾਲ ਸਾਰੇ ਆਲੂ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਨਾਲ ਮਸਾਲੇ ਦੇ ਵਿੱਚ ਮਿਕਸ ਕਰ ਲੈਣੇ ਆ, ਤਾਂ ਕਿ ਜਿਹੜਾ ਨਮਕ ਮਿਰਚ ਆ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ ਤੇ ਆਪਣੇ ਸਮੋਸੇ ਦਾ ਟੇਸਟ ਆ ਜਿਹੜਾ ਵਧੀਆ ਆਵੇ। ਚੰਗੀ ਤਰ੍ਹਾਂ ਆਪਾਂ ਫਲੇਮ ਨੂੰ ਆ ਜਿਹੜਾ ਬੰਦ ਵੀ ਕਰ ਦੇਣਾ ਇਸ ਟਾਈਮ ਤੇ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਹੁਣ ਆਪਾਂ ਜਿਹੜਾ ਆਟਾ ਢੱਕ ਕੇ ਰੱਖਿਆ ਸੀਗਾ ਮੈਦੇ, ਇਹਨੂੰ ਆਪਾਂ ਦੇਖ ਲਾਂਗੇ। ਜਿਹੜਾ ਡੋ ਆ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ। ਹੁਣ ਆਪਾਂ ਇਹਨੂੰ ਇੱਕ ਤੋਂ ਦੋ ਮਿੰਟ ਤੱਕ ਫਿਰ ਤੋਂ ਇਸੇ ਤਰੀਕੇ ਨਾਲ ਜਿਹੜਾ ਗੁੰਨ ਲਾਂਗੇ, ਤਾਂ ਕਿ ਜਿਹੜਾ ਵਧੀਆ ਬਣ ਜੇ ਇਹ ਬਿਲਕੁਲ। ਤੁਸੀਂ ਦੇਖ ਸਕਦੇ ਹੋਗੇ ਵੀ ਇੰਨਾ ਕੁ ਸਖਤ ਰੱਖਣਾ ਤੁਸੀਂ ਇਹਨੂੰ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਰੋਲ ਕਰ ਲਾਂਗੇ ਚੰਗੀ ਤਰ੍ਹਾਂ। ਆਪਾਂ ਇਹਨੂੰ ਇਸ ਤਰੀਕੇ ਨਾਲ ਜਿਹੜਾ ਫਿਰ ਤੋਂ ਗੁੰਨ ਲਾਂਗੇ, ਤਾਂ ਕਿ ਜਿਹੜੇ ਸਮੋਸੇ ਵਧੀਆ ਬਣਨ ਆਪਣੇ।
ਇਸ ਤਰੀਕੇ ਨਾਲ ਆਪਾਂ ਬਣਾ ਲਾਂਗੇ ਡੋ। ਹੁਣ ਆਪਾਂ ਇਹਨੂੰ ਇੱਕੋ ਜਿਹੇ ਪਾਰਟਸ ਦੇ ਵਿੱਚ ਡਿਵਾਈਡ ਕਰ ਲਾਂਗੇ ਇਸ ਤਰੀਕੇ ਨਾਲ। ਤੁਸੀਂ ਇਹਦੇ ਪੇੜੇ ਵੀ ਕਰ ਸਕਦੇ ਹੋ ਨਿੱਕੇ ਨਿੱਕੇ। ਆਪਾਂ ਸਾਰੇ ਪਾਰਟਸ ਨੂੰ ਕੱਟ ਕਰ ਲਿਆ ਤੇ ਇਹਨਾਂ ਨੂੰ ਜਿਹੜਾ ਪੌਣੇ ਦੇ ਨਾਲ ਹੀ ਢੱਕ ਕੇ ਰੱਖਾਂਗੇ। ਇੱਕ ਨੂੰ ਚੁੱਕ ਕੇ ਆਪਾਂ ਚੰਗੀ ਤਰ੍ਹਾਂ ਵੇਲ ਲਾਂਗੇ, ਦੂਜੇ ਨੂੰ ਆਪਾਂ ਢੱਕ ਕੇ ਹੀ ਰੱਖਾਂਗੇ ਤਾਂ ਕਿ ਜਿਹੜੇ ਸਮ ਇਹ ਸੁੱਕਣ ਨਾ। ਇਸ ਤਰੀਕੇ ਨਾਲ ਆਪਾਂ ਇਹਨੂੰ ਜਿਹੜਾ ਵੇਲ ਲਾਂਗੇ। ਇਹਨੂੰ ਆਪਾਂ ਲੰਬਾਈ ਦੇ ਵਿੱਚ ਜ਼ਿਆਦਾ ਵੇਲਾਂਗੇ। ਇਸ ਤਰੀਕੇ ਨਾਲ ਜਿਹੜਾ ਲੰਬਾ ਲੰਬਾ ਤੇ ਪਤਲਾ ਪਤਲਾ ਇਹਨੂੰ ਵੇਲ ਲਾਂਗੇ। ਬਿਲਕੁਲ ਪਤਲੀ ਜਿਹੀ ਸੀਟ ਤਿਆਰ ਕਰਨੀ ਆ ਆਪਾਂ ਇਹ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਨੂੰ ਲੰਬਾ ਲੰਬਾ ਵੇਲ ਲਾਂਗੇ, ਬਿਲਕੁਲ ਪਤਲਾ, ਤੇ ਇਸ ਤਰੀਕੇ ਨਾਲ ਆਪਾਂ ਦੋ ਪਾਰਟਸ ਦੇ ਵਿੱਚ ਇਹਨੂੰ ਵਿਚਕਾਰੋਂ ਕੱਟ ਲਾਂਗੇ। ਹੁਣ ਆਪਾਂ ਇਹਦੇ ਜਿਹੜੇ ਕਿਨਾਰੇ ਇਹਨਾਂ ਉੱਪਰ ਪਾਣੀ ਲਗਾ ਸਕਦੇ ਹਾਂ। ਤੁਸੀਂ ਇੱਥੇ ਪਾਣੀ ਦੀ ਜਗ੍ਹਾ ਤੇ ਜਿਹੜਾ ਮੈਦਾ ਨੂੰ ਵੀ ਘੋਲ ਕੇ ਯੂਜ਼ ਕਰ ਸਕਦੇ ਹੋ, ਬਟ ਪਾਣੀ ਨਾਲ ਵੀ ਇਹ ਵਧੀਆ ਤਰੀਕੇ ਨਾਲ ਜਿਹੜਾ ਚਿਪਕ ਜਾਂਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਨੀਚੋਂ ਦਬਾਉਂਦੇ ਹੋਏ ਜਿਹੜਾ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਚਿਪਕਾ ਲੈਣਾ ਤਾਂ ਕਿ ਜਿਹੜੇ ਸਮੋਸੇ ਆ ਉਹ ਆਪਣੇ ਖੁੱਲਣ ਨਾ। ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਨਾਲ ਹੱਥ ਨਾਲ ਆਪਾਂ ਚਿਪਕਾ ਲੈਣਾ। ਹੁਣ ਆਪਾਂ ਇਹਦੇ ਵਿੱਚ ਮਸਾਲਾ ਐਡ ਕਰ ਸਕਦੇ ਹਾਂ। ਮਸਾਲਾ ਹੈਗਾ ਬਹੁਤ ਜ਼ਿਆਦਾ ਐਡ ਨਹੀਂ ਕਰਾਂਗੇ ਆਪਾਂ, ਤੁਸੀਂ ਆਪਦੇ ਅਕੋਰਡਿੰਗ ਮਸਾਲਾ ਜਿਹੜਾ ਐਡ ਕਰ ਸਕਦੇ ਹੋ ਤਾਂ ਕਿ ਜਿਹੜਾ ਸਮੋਸਾ ਹੈਗਾ ਜਿਹੜਾ ਬੰਦ ਕਰੀਏ ਉਹ ਆਸਾਨੀ ਨਾਲ ਵਧੀਆ ਬੰਦ ਹੋ ਜੇ। ਇਸ ਤਰੀਕੇ ਨਾਲ ਆਪਾਂ ਇਹਨੂੰ ਬੰਦ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਨੱਪ ਲਾਂਗੇ ਤਾਂ ਕਿ ਪਤਲਾ ਪਤਲਾ ਹੋ ਜੇ। ਹੁਣ ਆਪਣੇ ਸਾਰੇ ਸਮੋਸੇ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਏ ਆ ਤੇ ਇਹਨਾਂ ਨੂੰ ਦਸ ਮਿੰਟ ਤੱਕ ਆਪਾਂ ਹਵਾ 'ਚ ਰੱਖਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਆਪਣਾ ਜਿਹੜਾ ਤੇਲ ਹੈਗਾ ਕੜਾਹੀ 'ਚ ਗਰਮ ਹੋਣ ਲਈ ਰੱਖ ਦਿੱਤਾ ਆਪਾਂ, ਤੇ ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਸਮੋਸੇ ਐਡ ਕਰ ਦਾਂਗੇ। ਤੇਲ ਨੂੰ ਆਪਾਂ ਜਿਹੜਾ ਘੱਟ ਫਲੇਮ 'ਤੇ ਕਰਨਾ, ਜ਼ਿਆਦਾ ਫਲੇਮ 'ਤੇ ਸਮੋਸੇ ਇੱਕਦਮ ਫਰਾਈ ਹੋ ਜਾਣਗੇ, ਵਿੱਚੋਂ ਨਹੀਂ ਪੱਕਣਗੇ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਜਿੰਨੇ ਸਮੋਸੇ ਇੱਕ ਵਾਰੀ ਐਡ ਕਰ ਸਕਦੇ ਉਨੇ ਆਪਾਂ ਐਡ ਕਰਾਂਗੇ ਤੇ ਇਹਨਾਂ ਨੂੰ ਫਰਾਈ ਕਰ ਲਾਂਗੇ। ਸਮੋਸੇ ਜਿਹੜੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਘੱਟ ਫਲੇਮ 'ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਬਣਾਉਣਾ। ਜੇਕਰ ਤੁਸੀਂ ਇਹਨਾਂ ਨੂੰ ਪਹਿਲਾਂ ਕੱਚੇ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਪਹਿਲਾਂ ਥੋੜ੍ਹੀ ਘੱਟ ਫਲੇਮ 'ਤੇ ਤੁਸੀਂ ਇਹਨੂੰ ਘੱਟ ਫਰਾਈ ਕਰ ਲੈਣਾ ਅਤੇ ਬਾਅਦ ਵਿੱਚ ਜਿਹੜਾ ਸਾਰਿਆਂ ਨੂੰ ਫਰਾਈ ਕਰਨ ਤੋਂ ਬਾਅਦ ਦੁਬਾਰਾ ਫਿਰ ਤੁਸੀਂ ਫਰਾਈ ਕਰ ਲੈਣਾ। ਪਹਿਲਾਂ ਹਾਫ ਫਰਾਈ ਕਰਨਾ, ਬਟ ਆਪਾਂ ਇੱਥੇ ਇੱਕ ਵਾਰ 'ਚ ਹੀ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਵੀ ਵਧੀਆ ਬਣਨਗੇ। ਹੌਲੀ ਹੌਲੀ ਘੱਟ ਫਲੇਮ 'ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਨਾ ਜਿਹੜਾ ਕਲਰ ਹੈਗਾ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ।
ਤੇ ਬਿਲਕੁਲ ਵੀ ਜਿਹੜੇ ਸਮੋਸੇ ਹੈਗੇ ਖੁੱਲ੍ਹਣੇ ਨਹੀਂ ਚਾਹੀਦੇ। ਇਹਨਾਂ ਨੂੰ ਚੰਗੀ ਤਰ੍ਹਾਂ ਚਪਕਾ ਕੇ ਜਿਹੜਾ ਹੱਥ ਗਿੱਲੇ ਪਾਣੀ ਨਾਲ ਰੱਖਣਾ ਤੇ ਇਹਨਾਂ ਨੂੰ ਦਸ ਮਿੰਟ ਤੱਕ ਇਸੇ ਲਈ ਹਵਾ 'ਚ ਰੱਖਣਾ ਤਾਂ ਕਿ ਜਿਹੜੇ ਇਹਦੀਆਂ ਸਾਈਡਾਂ ਚੰਗੀ ਤਰ੍ਹਾਂ ਚਿਪਕ ਜਾਣ। ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਫਰਾਈ ਕਰਨ ਲਈ ਕੜਾਹੀ 'ਚ ਪਾਵਾਂਗੇ। ਹੁਣ ਜਿਹੜੇ ਸਮੋਸੇ ਬਿਲਕੁਲ ਖੁੱਲ੍ਹਣਗੇ ਨਹੀਂ ਤੇ ਬਹੁਤ ਹੀ ਵਧੀਆ ਬਣਨਗੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਘੱਟ ਫਲੇਮ 'ਤੇ ਫਰਾਈ ਕਰਾਂਗੇ। ਜਿੰਨਾ ਚਿਰ ਇਹਨਾਂ ਦਾ ਕਲਰ ਆ ਜਿਹੜਾ ਗੋਲਡਨ ਬਰਾਊਨ ਜਾਂ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਫਰਾਈ ਕਰਦੇ ਰਵਾਂਗੇ ਤੇ ਫਲੇਮ ਨੂੰ ਘੱਟ ਹੀ ਰੱਖਾਂਗੇ। ਜਿਹੜਾ ਕਲਰ ਹੈਗਾ ਕਾਫੀ ਚੇਂਜ ਹੋ ਚੁੱਕਿਆ ਪਹਿਲਾਂ ਨਾਲੋਂ। ਜੇਕਰ ਤੁਸੀਂ ਜ਼ਿਆਦਾ ਇਹਨਾਂ ਨੂੰ ਫਰਾਈ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਕੱਢ ਵੀ ਸਕਦੇ ਹੋ, ਕਿਉਂਕਿ ਹੁਣ ਫਰਾਈ ਹੋ ਚੁੱਕਿਆ ਟੋਟਲੀ ਇਹ। ਬਟ ਆਪਾਂ ਇੱਥੇ ਥੋੜ੍ਹਾ ਜਿਹਾ ਹੋਰ ਫਰਾਈ ਕਰਾਂਗੇ ਤਾਂ ਕਿ ਇਹਨਾਂ ਦਾ ਕਲਰ ਸੋਹਣਾ ਆਵੇ। ਇਸ ਤਰੀਕੇ ਨਾਲ ਤੁਸੀਂ ਈਜ਼ੀਲੀ ਜਿਹੜਾ ਘਰੇ ਸਮੋਸੇ ਤਿਆਰ ਕਰ ਸਕਦੇ ਹੋ। ਇਹਦੇ ਲਈ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਤੇ ਆਸਾਨ ਤਰੀਕੇ ਨਾਲ ਜਿਹੜੇ ਬਣ ਜਾਂਦੇ ਆ। ਬਸ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਇਹਨਾਂ ਨੂੰ, ਜਿਹੜਾ ਡੋ ਤਿਆਰ ਕਰਨਾ ਉਹ ਸਖਤ ਤਿਆਰ ਕਰਨਾ ਤਾਂ ਕਿ ਜਿਹੜੇ ਸਮੋਸੇ ਆ ਕ੍ਰਿਸਪੀ ਬਣਨ। ਸਮੋਸੇ ਆ ਜਿਹੜੇ ਆਪਣੇ ਜੀ ਤਿਆਰ ਹੋ ਚੁੱਕੇ ਆ ਟੋਟਲੀ। ਹੁਣ ਆਪਾਂ ਇਹਨਾਂ ਨੂੰ ਜਿਹੜਾ ਕੜਾਹੀ ਚੋਂ ਬਾਹਰ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਕਲਰ ਬਹੁਤ ਸੋਹਣਾ ਬਣਿਆ। ਤੇ ਇਸੇ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਬਾਕੀ ਜਿਹੜੇ ਬਚੇ ਉਹਨਾਂ ਨੂੰ ਵੀ ਐਡ ਕਰਕੇ ਆ ਜਿਹੜਾ ਆਪਾਂ ਫਰਾਈ ਕਰ ਲਵਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ ਪਲੀਜ਼, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਆ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।